ਸ਼ਲੋਕ ਮਹੱਲਾ ਤੀਜਾ। ਮਨਮੁਖ ਕਾਇਰ ਕਰੂਪ ਹੈ, ਬਿਨ ਨਾਮੈ ਨਕ ਨਾਹੇ। ਅਨਦਿਨ ਧੰਦੈ ਵਿਆਪਿਆ, ਸੁਪਨੇ ਵੀ ਸੁਖ ਨਾਹੀ।
ਮਨਮੁਖ ਦੀ ਗੱਲ ਚੱਲ ਪਈ, ਪਹਿਲਾਂ ਗੁਰਸਿੱਖ ਦੀ ਗੱਲ ਚੱਲਦੀ ਸੀ।
ਠੀਕ ਹੈ,
ਮਨਮੁਖ ਕਾਇਰ, ਪਹਿਲਾਂ ਤਾਂ ਕਾਇਰ ਹੁੰਦਾ, ਉਹ ਮਰਨ ਕਬੂਲ ਹੀ ਨਹੀਂ ਕਰ ਸਕਦਾ। ਮਰਨ ਕਬੂਲ ਕਰਨਾ ਕਿਤੇ ਸੌਖਾ ਹੈ? ਉਹ ਸੂਰਮੇ ਵਾਲਾ ਕੰਮ ਹੈ, ਇਹ ਤਾਂ ਮਰਦਾਂ ਦਾ ਕੰਮ ਹੈ। ਘਾਲ ਮਰਦੀ ਘਾਲੀ, ਮਰਦ ਕਬੂਲ ਕਰਦੇ ਨੇ ਪਹਿਲਾਂ ਮਰਨ ਕਬੂਲ। ਉਹ ਜਿਹੜੇ ਕਾਇਰ ਨੇ ਨਾ, ਉਹ ਤਾਂ ਕਰੂਪ ਹੁੰਦਾ, ਉਹਨਾਂ ਦਾ ਤਾਂ ਰੂਪ ਹੀ ਨਹੀਂ ਹੁੰਦਾ ਠੀਕ, ਕਰੂਪ ਹੈ।
ਠੀਕ।
ਬਿਨ ਨਾਵੈ ਨੱਕ ਨਾ ਹੈ, ਨਾਮ ਨਹੀਂ ਤਾਂ ਨੱਕ ਕਾਹਦਾ ਰਹਿ ਗਿਆ ਉਹਨਾਂ ਦਾ? ਨੱਕ ਤਾਂ ਨਾਮ ਨਾਲ ਹੈ। ਉਹ ਨੱਕਟੇ ਨੇ, ਨੱਕ ਵੱਡੇ ਨੇ, ਝੂਠ ਬੋਲਣ ਵਾਲੇ ਨੂੰ ਨੱਕ ਵੱਡਾ ਕਹਿੰਦੇ ਨੇ। ਜਿਹਦੀ ਥਾਂ ਤੋਂ ਬੇਇੱਜ਼ਤੀ ਆਉਣੀ ਹੈ, ਕਿਸੇ ਨੇ ਸਵਾਲ ਕਰਤਾ, ਠੱਗੀਆਂ ਮਾਰਨੀਆਂ ਨੇ, ਨੱਕ ਵੱਡੇ ਹੀ ਨੇ ਉਹ।
ਠੀਕ ਹੈ ਜੀ। ਅਨਦਿਨ ਧੰਦੈ ਵਿਆਪਿਆ, ਸੁਪਨੇ ਭੀ ਸੁਖ ਨਾਹੀ।
ਉਹਨਾਂ ਨੇ ਤਾਂ ਧਰਮ ਦਫਾ ਉਹਨਾਂ ਨੇ ਧੰਦਾ ਬਣਾਇਆ ਹੁੰਦਾ, ਝੂਠ ਬੋਲਦੇ ਨੇ, ਸਮਝੇ ਨਹੀਂ, ਠੱਗੀਆਂ ਮਾਰਦੇ ਨੇ ਲੋਕਾਂ ਨਾਲ। ਆ ਜੀ ਉਹਨੂੰ ਉਹ ਮਿਲ ਗਿਆ, ਉਹਨੂੰ ਉਹ ਮਿਲ ਗਿਆ, ਐ ਹੋ ਜਾਂਦਾ, ਉਹ ਹੋ ਜਾਂਦਾ, ਮੰਤਰ ਪੜੋ ਐ ਹੋ ਜੂ। ਧੰਦਾ ਧਰਮ ਨੂੰ ਧੰਦਾ ਵਿਆਪ ਬਣਾਇਆ ਹੋਇਆ ਧਰਮ ਨੂੰ ਉਹਨਾਂ ਦੇ। ਸੁਪਨੇ 'ਚ ਵੀ ਸੁੱਖ ਨਹੀਂ ਉਹਨਾਂ ਨੂੰ ਹੋ ਸਕਦਾ। ਯਾਨੀ ਜਾਗਦਿਆਂ ਨੂੰ ਤਾਂ ਕੀ ਸੁੱਖ ਹੋਣਾ, ਉਹਨਾਂ ਨੂੰ ਤਾਂ ਸੁਪਨੇ 'ਚ ਵੀ ਸੁੱਖ ਨਹੀਂ ਹੋ ਸਕਦਾ।
Nanak ਗੁਰਮੁਖ ਹੋਵੈ ਤਾਂ ਉਬਰੈ, ਨਾਹਿ ਤਾਂ ਬੱਧੇ ਦੁਖ ਸਹਾਇ।
ਕਹਿੰਦੇ ਗੁਰਮੁਖ ਹੋ ਜਾਣ ਤਾਂ ਬਚ ਜਾਂਦੇ ਨੇ, ਦੁੱਖਾਂ ਤੋਂ ਉੱਪਰ ਆ ਜਾਂਦੇ ਨੇ, ਨਹੀਂ ਤਾਂ ਬੰਨੇ ਹੋਏ ਜੰਮਦੇ ਜਾਲ ਦੇ ਵਿੱਚ ਦੁੱਖੇ ਸਹਿੰਦੇ ਰਹਿੰਦੇ ਨੇ।
ਮਹੱਲਾ ਤੀਜਾ। ਗੁਰਮੁਖ ਸਦਾ ਦਰ ਸੋਹਣੇ, ਗੁਰ ਕਾ ਸ਼ਬਦ ਕਮਾਹੇ। ਅੰਤਰ ਸ਼ਾਂਤ ਸਦਾ ਸੁਖ, ਦਰ ਸੱਚੈ ਸੋਭਾ ਪਾਹੇ।
ਜਿਹੜੇ ਗੁਰਮੁਖੀ ਨੇ ਨਾ, Guru ਦੇ ਰਾਹ ਤੇ ਚੱਲਣ ਵਾਲੇ, Guru ਦੇ ਭਾਣੇ 'ਚ ਰਹਿਣ ਵਾਲੇ, ਪਰਮੇਸ਼ਰ ਦੇ ਭਾਣੇ 'ਚ ਰਹਿਣ ਵਾਲੇ, ਸਦਾ ਦਰ ਸੋਹਣੇ, ਉਹਦੇ ਦਰਗਾਹ ਦੇ ਵਿੱਚ ਸਦਾ ਹੀ ਸੋਹਣੇ ਲੱਗਦੇ ਨੇ। ਹੁਣ ਭਗਤ ਜਿਹੜੇ ਉੱਥੇ ਬੈਠੇ ਨੇ ਸੋਹਣੇ ਹੀ ਨੇ। ਉਹ ਇਹ ਜਿਉਂਦੇ ਹੀ ਦਰ ਤੇ ਹੁੰਦੇ ਨੇ, ਐਵੇਂ ਹੀ ਲੱਗਦਾ ਲੋਕਾਂ ਨੂੰ ਬਈ ਇਹ ਸਰੀਰ 'ਚ ਨੇ। ਉਹ ਸਰੀਰ ਦੇ ਵਿੱਚ ਤਾਂ ਐਵੇਂ ਦੀਂਹਦੇ ਹੀ ਹੁੰਦੇ ਨੇ। ਉਹ ਉਹਦੇ ਦਰ ਤੇ ਹੁੰਦੇ ਨੇ। ਹਰ ਦਰਗਾਹ ਦੀਆਂ ਬਾਤਾਂ Nanak ਆਖ ਸੁਣਾ, ਕਿਉਂਕਿ ਹਰ ਦਰਗਾਹ ਦੀਆਂ ਬਾਤਾਂ Nanak ਆਖ ਤਾਂ ਹੀ ਸੁਣਾਊ। ਅਜੇ Nanak ਦਰਗਾਹ 'ਚ ਖੜਾ ਹੈ। ਦਰਗਾਹ ਸਰਬ ਵਿਆਪੀ ਉਹ ਹੈ। ਦਰਗਾਹ ਕਿਹੜਾ ਇਹ ਸੰਸਾਰ ਤੋਂ ਵੱਖਰੀ ਹੈ, ਅਵਸਥਾ ਦੀ ਗੱਲ ਹੈ। ਮਾਇਆ ਨਾਲ ਜੁੜਿਆ ਹੋਇਆ ਹੈ ਤਾਂ ਨਰਕ 'ਚ ਹੈ।
ਠੀਕ
ਜੇ ਉਹ ਨਾਮ ਨਾਲ ਭਾਣੇ ਚੱਲਦਾ, ਦਰਗਾਹ 'ਚ, ਦਰਗਾਹ ਤਾਂ ਸਰਬਵਿਆਪੀ ਹੈ, ਭਵ ਸਾਗਰ ਤਾਂ ਸੁੱਖ ਸਾਗਰ ਦੇ ਵਿੱਚੇ ਹੈ, ਬਾਹਰ ਤਾਂ ਹੈ ਨਹੀਂ।
ਠੀਕ ਹੈ ਜੀ।
ਇਹ ਇਹਦੇ ਚ ਭੇਦ ਦੀ ਗੱਲ ਹੈ। ਹੁਣ ਅਗਲਾ ਕਹੂ ਨਹੀਂ ਦਰਗਾਹ ਦੇ ਵਿੱਚ ਕਿਵੇਂ ਸੋਹਣੇ ਲੱਗਦੇ ਨੇ ਜੀ, ਉਹ ਇਹ ਹੈ ਉਹ ਹੈ। ਉਹ ਭਵ ਸਾਗਰ ਤਾਂ ਸੁੱਖ ਸਾਗਰ ਦੇ ਵਿੱਚ ਹੀ ਹੈ। ਇਹ ਇਹ ਤਾਂ ਭਾਸਦਾ ਦੀਂਹਦਾ ਆਪਾਂ ਨੂੰ ਅੱਖਾਂ ਨਾਲ। ਹਾਂਜੀ,
ਠੀਕ ਹੈ ਜੀ। Nanak ਗੁਰਮੁਖ ਹਰ ਨਾਮ ਪਾਇਆ, ਸਹਜੇ ਸੱਚ ਸਮਾਹੇ।
ਗੁਰਮੁਖ ਸਦਾ ਦਰ ਸੋਹਣੇ, ਉਹਦੇ ਦਰਵਾਜ਼ੇ ਤੇ ਹੀ ਖੜੇ ਰਹਿੰਦੇ ਨੇ, ਉਹ ਤਾਂ ਹਰ ਵਕਤ ਸੋਹਣੇ ਨੇ, ਉਹ ਲੱਗਦੇ ਸੋਹਣੇ ਨੇ, ਉੱਤੇ ਖੜੇ ਚੰਗੇ ਲੱਗਦੇ ਨੇ।
ਇਹ ਆਪਾਂ ਕਰ ਲਿਆ ਜੀ, ਪਹਿਲੀਆਂ ਦੋ ਕਰ ਲਈ।
ਗੁਰ ਕਾ ਸ਼ਬਦ ਕਮਾਏ, ਕਿਉਂਕਿ ਗੁਰ ਕਾ ਸ਼ਬਦ ਕਮਾਉਂਦੇ ਉਹ ਗੁਰ ਕੇ ਭਾਣੇ ਚੱਲਦੇ ਨੇ, ਅੰਤਰ ਸ਼ਾਂਤੀ ਰਹਿੰਦੀ ਹੈ ਉਹਨਾਂ ਦੇ, ਸਦਾ ਸੁੱਖ, ਸਦਾ ਜੇ ਸ਼ਾਂਤੀ ਹੈ ਤਾਂ ਸਦਾ ਸੁੱਖ ਵੀ ਹੈ। ਦਰ ਸੱਚੇ ਸੋਭਾ ਪਾਏ, ਸੱਚੇ ਦਰ ਤੇ ਉਹਨਾਂ ਦੀ ਸੋਭਾ ਹੁੰਦੀ ਹੈ, ਸੋਭਾ ਪਾਉਂਦੇ। Nanak ਗੁਰਮੁਖੀ ਹਰ ਨਾਮ ਪਾਇਆ, ਸਹਿਜੇ ਸੱਚ ਸਮਾਏ।
ਸਹਜੇ ਸੱਚ।
ਗੁਰਮੁਖਾਂ ਨੇ ਹਰ ਨਾਮ ਪਾਇਆ ਔਰ ਉਹਨਾਂ ਦੇ ਅੰਦਰ ਸਹਿਜ ਅਵਸਥਾ ਹੋਈ ਹੈ, ਟਿਕ ਗਏ ਨੇ, ਟਿਕਾਓ ਆ ਗਿਆ ਮਨ ਨੂੰ ਉਹਨਾਂ ਦੇ, ਸੱਚ ਚ ਸਮਾ ਗਏ। ਜਿੰਨਾ ਚਿਰ ਲਹਿਰ ਚੱਲਦੀ ਹੈ ਨਾ, ਹਵਾ ਚੱਲਦੀ ਹੈ, ਓਨਾ ਚਿਰ ਲਹਿਰ ਵੀ ਚੱਲਦੀ ਹੈ। ਜਾਂ ਲਹਿਰ ਖੜਦੀ ਹੈ, ਜਿੱਥੇ ਹੀ ਸਮਾ ਜਾਂਦੀ ਹੈ ਪਾਣੀ। ਇਵੇਂ ਮਨ ਇੱਕ ਲਹਿਰ ਹੈ, ਮਨ ਰੁਕਿਆ ਔਰ ਆਪਣੇ ਮੂਲ ਚ ਸਮਾਇਆ। ਲਹਿਰ ਜਿੱਥੇ ਰੁਕਦੀ ਹੈ ਉੱਥੇ ਹੀ ਆਪਣੇ ਮੂਲ ਚ ਸਮਾ ਜਾਂਦੀ। ਹਾਂਜੀ,
ਠੀਕ ਹੈ ਜੀ। ਪੌੜੀ। ਗੁਰਮੁਖ ਪ੍ਰਹਿਲਾਦ ਜਪ ਹਰ ਗਤ ਪਾਈ, ਗੁਰਮੁਖ ਜਨਕ ਹਰ ਨਾਮ ਲਿਵ ਲਾਈ।
ਦੇਖੋ ਪ੍ਰਹਲਾਦ ਵਾਸਤੇ ਜਿਹੜੀ ਸਾਖੀ ਆਈ ਹੈ ਨਾ ਆਪਣੇ ਕੋਲ, ਅਸੀਂ ਸੁਣੀ ਹੈ ਇਹਦੇ ਵਿੱਚ, ਉਹ ਕੱਢ ਦਿੱਤੀ ਸਾਖੀ। ਪ੍ਰਹਲਾਦ ਵੀ ਗੁਰਮੁਖ ਸੀ, ਆਹੀ ਵਿਧੀ ਪ੍ਰਹਲਾਦ ਨੇ ਅਪਣਾਈ ਹੈ, Gurmat ਵਾਲੀ ਵਿਧੀ ਹੀ ਪ੍ਰਹਲਾਦ ਨੇ ਅਪਣਾਈ ਸੀ। ਪ੍ਰਹਲਾਦ ਜਪ ਹਰ ਗਤ ਪਾਈ, ਹਰ ਨੂੰ ਜਾਣਿਆ ਤਾਂ ਅੱਗੇ ਜਿੱਥੇ ਸੰਸਾਰ ਦਾ ਗਿਆਨ ਖੜਾ ਸੀ ਉਦੋਂ ਗਾਂਹ ਤੁਰ ਪਿਆ। ਸੰਸਾਰ ਦਾ ਗਿਆਨ ਕਿਤੇ ਅਟਕਿਆ ਹੋਇਆ, ਸੰਸਾਰ ਦੇ ਵਿੱਚ ਹੀ ਅੰਦਰੇ ਅੰਦਰ ਘੁੰਮਦਾ, ਮਾਇਆ ਤੋਂ ਗਾਹਾਂ ਨਹੀਂ ਜਾਂਦਾ।
ਠੀਕ ਹੈ ਜੀ।
ਉਹ ਮੂਰਤੀ ਚੋਂ ਦਰਸ਼ਨ ਕਰਨਾ ਚਾਹੁੰਦਾ, ਉਹ ਆਦਮੀ ਨੂੰ ਭਗਵਾਨ ਮੰਨਦਾ। ਜਦੋਂ ਗੱਤ ਪਾਉਂਦਾ ਅੱਗੇ ਜਾਂਦਾ, ਫਿਰ ਆਦਮੀ ਫਿਰ ਮਾਇਆ ਰਹਿ ਜਾਂਦੀ ਹੈ ਥੱਲੇ, ਉਹ ਨਿਰਾਕਾਰ ਨਿਰਾਕਾਰ ਨਾਲ ਜੁੜਦਾ, ਫਿਰ ਨਿਰਾਕਾਰ ਤੱਕ ਪਹੁੰਚ ਜਾਂਦਾ। ਤੇ ਗੱਤ ਪਾਈ ਹੈ, ਬੁੱਧੀ ਅੱਗੇ ਚੱਲ ਪਈ ਉਹਦੀ,
ਠੀਕ ਹੈ ਜੀ।
ਉਹਨੇ ਹਰ ਜਪ ਗੱਤ ਪਾਈ, ਹਰ ਨੂੰ ਜਾਣਿਆ, ਜੋਤ ਨੂੰ ਜਾਣਿਆ, ਤਾਂ ਅੱਗੇ ਉੱਠਿਆ, ਸੁਰਤ ਉੱਤੇ ਉੱਠੀ ਉਹਦੀ। ਗੁਰਮੁਖੀ ਜਨਕ, ਜਨਕ ਵੀ ਗੁਰਮੁਖ ਸੀ, ਰਾਜਾ ਜਿਹੜਾ ਜਨਕ ਦੀ ਗੱਲ ਕਰਦੇ ਨੇ, ਉਹ ਵੀ ਇਹੀ ਭਗਤੀ ਕੀਤੀ ਹੈ। ਕਹਿਣ ਦਾ ਮਤਲਬ ਆਹੀ Gurmat ਵਾਲੀ ਭਗਤੀ ਪ੍ਰਹਲਾਦ ਕੀਤੀ ਹੈ, ਇਹੀ ਜਨਕ ਨੇ ਕੀਤੀ ਹੈ। ਬਾਕੀ ਗੱਲਾਂ ਸਭ ਝੂਠੀਆਂ ਨੇ, ਇਹਨਾਂ ਨੇ ਬਣਾਈਆਂ ਹੋਈਆਂ।
ਠੀਕ ਹੈ ਜੀ। ਗੁਰਮੁਖ ਇਹ ਦੋਹੇ ਮਨ ਵਾਸਤੇ ਤਾਂ ਨਹੀਂ ਆਏ ਜੀ ਕਿ ਮਨ ਇਹਨਾਂ ਦਾ ਗੁਰਮੁਖ ਹੋ ਗਿਆ, ਚਾਹੇ ਪ੍ਰਹਲਾਦ ਸੀ ਚਾਹੇ ਜਨਕ ਸੀ।
ਹਾਂ,
ਹਾਂਜੀ, ਇਹੀ ਗੱਲ ਹੋਈ ਹੈ।
ਮਤਲਬ ਕਹਿਣ ਦਾ ਇਹ ਇੱਥੇ ਕਿ ਜਨਕ ਦੀ ਜਿਹੜੀ ਸਾਖੀ ਸ਼ਾਸਤਰਾਂ ਚ ਆਈ ਹੋਈ ਹੈ ਪ੍ਰਹਲਾਦ ਦੀ, ਵੀ ਉਹਨੇ ਪ੍ਰਹਲਾਦ ਨੇ ਇੱਕ ਟੰਗ ਭਾਰ ਹੋ ਕੇ ਭਗਤੀ ਕੀਤੀ, ਇਹ ਕੀਤਾ, ਉਹ ਸਭ ਝੂਠ ਹੈ।
ਅੱਛਾ।
ਹਾਂ, ਇਹਨਾਂ ਨੇ ਸਾਖੀਆਂ ਜਿਹੜੀਆਂ ਬਣਾ ਕੇ ਸਾਨੂੰ ਦਿੱਤੀਆਂ ਨੇ ਨਾ, ਸਿਮਰਤ ਵੇਦ ਪੁਰਾਣ ਪੁਕਾਰਨ ਪੋਥੀਆਂ, ਨਾਮ ਬਿਨਾਂ ਸਭ ਕੂੜ ਗਾਲੀ ਓਛੀਆਂ।
ਹਾਂਜੀ, ਇਹਨਾਂ ਨੇ ਨਿਜ ਭਗਤੀ ਕੀਤੀ ਹੈ, ਜਿਹਦੇ ਵਾਸਤੇ ਲਿਖਿਆ ਨਿਜ ਭਗਤੀ ਸੀਲਵੰਤੀ ਨਾਰ। ਹਾਂਜੀ।
ਹਾਂ ਬਿਲਕੁਲ ਬਿਲਕੁਲ, ਆਤਮ ਚੀਨਿਆ ਕਹੋ Nanak ਬਿਨਾਂ ਆਪਾ ਚੀਨੇ, ਮਿਟੇ ਨਾ ਭਰਮ ਕੀ ਕਾਈ। ਆਤਮ ਦਰਸ਼ਨ ਕੀਤਾ ਹੈ, ਆਪਣਾ ਆਪਾ ਹੀ ਖੋਜਿਆ। ਹਾਂਜੀ,
ਗੁਰਮੁਖ ਵਸਿਸ਼ਟ ਹਰ ਉਪਦੇਸ਼ ਸੁਣਾਈ, ਬਿਨ ਗੁਰ ਹਰ ਨਾਮ ਨਾ ਕਿਨੇ ਪਾਇਆ ਮੇਰੇ ਭਾਈ।
ਦੇਖ ਲਓ, ਹੁਣ ਆ ਗਿਆ ਵਿਸ਼ਿਸ਼ਟ ਮੁਨੀ, ਉਹ ਵੀ ਕਹਿੰਦੇ ਇਹੀ ਗੁਰਮੁਖੀ ਭਗਤੀ ਕੀਤੀ ਉਹਨੇ ਵੀ। ਗੁਰਮੁਖ ਵਿਸ਼ਿਸ਼ਟ ਹਰ ਉਪਦੇਸ਼ ਸੁਣਾਈ, ਉਹਨੇ ਵੀ ਹਰ ਉਪਦੇਸ਼ ਸੁਣਿਆ ਔਰ ਸੁਣਾਇਆ।
ਠੀਕ ਹੈ ਜੀ।
ਜਿਵੇਂ ਆਪਣੇ ਭਗਤਾਂ ਨੇ Guru ਸਾਹਿਬ ਗੁਰੂ Nanak ਨੇ ਆਹ ਉਪਦੇਸ਼ ਸੁਣਾਇਆ, Gurbani ਲਿਖੀ ਹੈ, ਪਰ ਉਹਨੇ ਆਪ ਕੀ ਤੋਂ ਸੁਣਿਆ ਇਹ ਨਹੀਂ ਹੈਗਾ ਕਿਤੇ ਸਾਡੇ ਕੋਲ ਜ਼ਿਕਰ।
ਠੀਕ ਹੈ ਜੀ।
ਗੁਰੂ Nanak ਨੇ ਕੀ ਤੋਂ ਸੁਣਿਆ ਇਹ ਕੋਈ ਜ਼ਿਕਰ ਨਹੀਂ ਸਾਡੇ ਕੋਲ ਹੈਗਾ। ਸੁਣਾਏ ਦਾ ਜ਼ਿਕਰ ਹੈ, ਜੋ ਉਹਨੇ ਸੁਣਾਇਆ ਉਹੀ ਉਹਨੇ ਸੁਣਿਆ ਹੋਊ, ਉਹੀ ਪੜ੍ਹਿਆ ਹੋਊ, ਉਹੀ ਸਮਝਿਆ ਹੋਊਗਾ। ਵਸ਼ਿਸ਼ਟ ਨੇ ਵੀ ਇਹੀ ਭਗਤੀ ਕੀਤੀ ਹੈ। ਇੱਕੋ ਹੀ ਭਗਤੀ ਹੈ, ਇੱਕੋ ਹੀ ਤਰੀਕਾ ਹੈ ਜਿਹਦੇ ਨਾਲ ਪਾਰ ਪਾਇਆ ਜਾ ਸਕਦਾ, ਹੋਰ ਕੋਈ ਦੂਸਰੀ ਭਗਤੀ ਹੈ ਹੀ ਨਹੀਂ।
ਠੀਕ ਹੈ ਜੀ।
ਵਸ਼ਿਸ਼ਟ ਹਰ ਨਾਮ ਸੁਣਾਈ, ਉਹਨੇ ਵੀ ਇਹੀ ਉਪਦੇਸ਼ ਦਿੱਤਾ ਲੋਕਾਂ ਜਿਹਨੂੰ ਵੀ ਦਿੱਤਾ। ਇਹਦਾ ਮਤਲਬ ਉਹਨੇ ਵੀ ਇਹੀ ਭਗਤੀ ਕੀਤੀ ਹੈ, ਉਹਨੇ ਵੀ ਗ੍ਰੰਥ ਪੜ੍ਹੇ ਨੇ। ਉਹ ਤੋਂ ਪਹਿਲਾਂ ਹੋਇਆ ਨਾ ਨਾਰਦ, ਵੇਦ ਉਹ ਤੋਂ ਪਹਿਲਾਂ ਹੋਏ ਨੇ।
ਠੀਕ ਹੈ ਜੀ।
ਹਾਂ, ਬਿਨ ਗੁਰ ਹਰ ਨਾਮ ਨਾ ਕਿਨੈ ਪਾਇਆ ਮੇਰੇ ਭਾਈ। ਇਹ ਕਿਸੇ ਨੇ ਵੀ ਪ੍ਰਾਪਤੀ ਵੀ ਬੰਦਾ ਐਸਾ ਨਹੀਂ ਗਿਆਨ ਤੋਂ ਬਿਨਾਂ ਨਾਮ ਤੱਕ ਕੋਈ ਪਹੁੰਚਿਆ ਹੋਵੇ, ਐਸੀ ਬਿਲਕੁਲ ਕੋਈ ਗੱਲ ਨਹੀਂ। ਪਹਿਲਾਂ ਗੁਰ ਗਿਆਨ ਹੈ ਨਾ, ਬਿਨ ਗੁਰ ਗਿਆਨ ਬਿਨਾਂ ਹਰ ਨਾਮ ਨਾ ਪਾਇਆ ਜਾਏ।
ਹਾਂਜੀ।
ਉਹ ਜਿਹੜਾ ਬਿਨਾਂ ਕੰਨਾਂ ਤੋਂ ਸੁਣਨ ਵਾਲਾ ਨਾਮ ਹੈ ਉਹ ਨਹੀਂ ਪਾਇਆ ਜਾ ਸਕਦਾ, ਉੱਥੇ ਤੱਕ ਨਹੀਂ ਪਹੁੰਚਿਆ ਜਾ ਸਕਦਾ। ਪਹਿਲਾਂ ਗਿਆਨ ਆਤਮ ਗਿਆਨ ਹੈ, ਉਹਦੇ ਬਾਅਦ ਨਾਮ ਮਿਲਦਾ। ਕਹਿਣ ਦਾ ਮਤਲਬ ਇਹ ਹੈ, ਤਿੰਨਾਂ ਦਾ ਨਾਮ ਪਹਿਲਾਂ ਤਾਂ ਲਿਆ, ਇਹਨਾਂ ਵਾਸਤੇ ਸਾਖੀਆਂ ਸਾਨੂੰ ਝੂਠੀਆਂ ਸੁਣਾਈਆਂ ਹੋਈਆਂ ਨੇ ਲੋਕਾਂ ਨੇ ਘੜ ਕੇ। ਤੇ ਇਹ ਵੀ ਲੋਕ ਕਹਿੰਦੇ ਨੇ ਭਗਤੀ ਕਈ ਪ੍ਰਕਾਰ ਦੀ ਹੈ, ਸਾਡੇ ਯੂਨੀਵਰਸਿਟੀਆਂ ਵਾਲੇ ਵੀ ਕਹਿੰਦੇ ਨੇ Gurbani ਨਹੀਂ ਮਿਲਦੀ।
ਭਗਤੀ ਇੱਕੋ ਪ੍ਰਕਾਰ ਦੀ ਹੈ, ਭਗਤੀ ਨਵੇਂ ਪ੍ਰਕਾਰ ਦਾ ਕਿਹਾ ਹੋਇਆ। ਨਵੇਂ ਦਾ ਮਤਲਬ ਨਿਊ ਪ੍ਰਕਾਰ ਦੀ ਭਗਤੀ ਹੈ, ਨਵੀਂ ਪ੍ਰਕਾਰ ਦੀ ਜਿਹੜੀ ਸੰਸਾਰ 'ਚ ਹੈ ਨਹੀਂ। ਉਹਨਾਂ ਨੇ ਨਵੇਂ ਦਾ ਅਰਥ ਨੌ ਬਣਾਤਾ।
ਹਾਂਜੀ,
ਰਾੜੇ ਵਾਲਾ ਵੀ ਇਹੀ ਅਰਥ ਕਰਦਾ।
ਉਹਨਾਂ ਨੇ ਨੌ ਵੀ ਰੱਖ ਲਏ ਫਿਰ। ਹਾਂਜੀ ਹਾਂਜੀ। ਬਿਨ ਗੁਰ ਹਰ ਨਾਮ ਨਾ ਕਿਨੇ ਪਾਇਆ ਮੇਰੇ ਭਾਈ। ਤੇ ਇਹ ਗੁਰ ਦੀ ਗੱਲ ਹੈ ਨਾ ਜੀ, ਫਿਰ ਇਹ Guru ਦਾ ਤਾਂ ਜੇ ਇੱਥੇ ਜ਼ਿਕਰ ਹੀ ਨਹੀਂ ਹੈ, ਪਹਿਲਾਂ ਤਾਂ ਗੁਰ ਤੋਂ ਉਪਦੇਸ਼ ਲੈਣਾ ਹੈ ਜੀ।
ਨਾ ਨਾ, ਗਿਆਨ ਪਾਇਆ ਬਸ ਪਹਿਲਾਂ, ਚਾਹੇ ਪੜ੍ਹ ਕੇ ਪਾ ਲਿਆ।
ਠੀਕ ਹੈ ਜੀ, Gurbani ਵਿੱਚ ਇਹੀ ਗਿਆਨ ਹੈ ਜੀ, ਇਹੀ ਗੁਰ ਹੀ ਹੈ।
ਆਪਾਂ Gurbani ਨਹੀਂ ਪੜ੍ਹਦੇ, Gurbani ਤੋਂ ਗਿਆਨ ਲੈਂਦੇ ਹਾਂ।
ਹਾਂਜੀ,
ਜੇ Gurbani ਦੀ ਸਮਝ ਆ ਗਈ ਤਾਂ ਨਾਮ ਤੱਕ ਪਹੁੰਚ ਜਾਂਗੇ, ਜੇ ਸਮਝ ਨਹੀਂ ਆਈ ਕਿਵੇਂ ਪਹੁੰਚ ਜਾਂਗੇ?
ਠੀਕ ਹੈ ਜੀ। ਗੁਰਮੁਖ ਹਰ ਭਗਤੀ ਹਰ ਆਪ ਲਹਾਈ।
ਗੁਰਮੁਖੀ ਹਰ ਭਗਤੀ ਹਰ ਆਪ ਲਹਾਈ। ਗੁਰਮੁਖੀ, ਇਹ ਗੁਰਮੁਖੀ ਭਗਤੀ ਹੈ, ਗੁਰਮੁਖਾਂ ਨੇ ਇਹੀ ਭਗਤੀ ਕੀਤੀ ਹੈ ਸਾਰਿਆਂ ਨੇ। ਹਰ ਆਪ ਲਹਾਈ, ਇਹ ਨਿਜ ਭਗਤੀ ਹੈ। ਨਿਜ ਭਗਤੀ ਦੇ ਵਿੱਚ ਨਿਜ ਨੂੰ ਲਾਹਾ ਮਿਲਦਾ, ਲਾਹਾ ਵੀ ਆਪ ਨੂੰ, ਭਗਤੀ ਵੀ ਆਤਮ, ਆਤਮੇ ਖੋਜਣਾ, ਆਤਮੇ ਨੂੰ ਲਾਹਾ। ਨਿਜ ਭਗਤੀ ਤੁਸੀਂ ਪੜ੍ਹ ਕੇ ਦੱਸਦੇ ਹੋ ਸੀਲਵੰਤੀ ਨਾਲ,
ਹਾਂਜੀ,
ਬਾਬੇ ਸੀਲਵੰਤੀ ਆਪ ਆਪਣੇ ਆਪ ਨੂੰ ਸ਼ਾਂਤੀ ਆਉਣੀ ਹੈ, ਹੋਰ ਕਿਹਨੂੰ ਹੋਣੀ ਸ਼ਾਂਤੀ?
ਜਿਹੜੀ ਹਰ ਦੀ ਭਗਤੀ ਕਰਨੀ ਹੈ, ਹਰ ਦੀ ਭਗਤੀ ਦਾ ਭਾਵ ਵੀ ਮੱਤ ਲੈਣੀ ਹੈ ਗੁਰ ਦੀ, ਜਾਂ ਖੋਜ ਕਰਨੀ ਹੈ ਗੁਰ ਬਾਰੇ, ਜੋਤ ਬਾਰੇ, ਉਹਦਾ ਲਾਹਾ ਜੋਤ ਨੂੰ ਹੈ ਜੀ।
ਆਪ ਹੀ ਹਰੇ ਹੈ।
ਹਾਂਜੀ,
ਹਰ ਜੀਉ ਗੁਫਾ ਅੰਦਰ ਰੱਖ ਕੇ ਬਾਜਾ ਪਵਨ ਮਜਾਇਆ। ਜਿਹੜਾ ਚਿੱਤਾ ਉਹ ਹਰ ਹੈ, ਉਹਨੂੰ ਲਾਹਾ ਮਿਲਣਾ ਇਹਦਾ। ਮਨ ਤਾਂ ਮਰਨਾ ਹੀ ਮਰਨਾ ਇਹਦੇ ਨਾਲ। ਦੇਖੋ ਇਸ ਭਗਤੀ ਨਾਲ Gurbani ਦੀ ਸਮਝਣਾ ਮਨ ਜਾਣਾ, ਹਰ ਨੇ ਸਾਬਤ ਹੋ ਜਾਣਾ। ਹਰ ਅਧੂਰਾ ਉਹਦੀ ਉਹਦੀ ਕਮੀ ਨਿਕਲਣੀ ਆ, ਮਨ ਮਰ ਜਾਣਾ।
ਠੀਕ ਹੈ ਜੀ।
ਹਰ ਨੂੰ ਲਾਹਾ ਹੈ ਹਰ।
ਇੱਥੇ ਤੇਰ੍ਹਵੀਂ ਪੌੜੀ ਦੀ ਸਮਾਪਤੀ ਹੈ ਜੀ।
ਜੀ।